ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਇਆਂ ਕਈ ਪੰਜਾਬੀ ਅਦਾਕਾਰਾਂ ਦੇ ਵੱਲੋਂ ਵੀ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਗਈ ਹੈ ਤੇ ਇਸ ਸਥਿਤੀ ਨੂੰ ਦੇਖਦੇ ਹੋਇਆਂ ਕਈ ਜਿਹੜੇ ਆ ਬਾਲੀਵੁੱਡ ਦੇ ਅਦਾਕਾਰ ਵੀ ਸਾਹਮਣੇ ਆਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਇਸ ਨੂੰ ਲੈ ਕੇ ਜਿਹੜੀ ਹੈ ਚਿੰਤਾ ਜਤਾਈ ਗਈ ਹੈ। ਬਿੱਗ ਬੌਸ ਦੇ ਸ਼ੋਅ ਦੌਰਾਨ ਸਲਮਾਨ ਖਾਨ ਨੇ ਜਿਹੜੀ ਹੈ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਜਿਹੜੇ ਆ ਲੰਗਰ ਲਗਾਉਣ ਤੇ ਸਮਾਜ ਦੀ ਸੇਵਾ ਕਰਨ ਦੇ ਲਈ ਜਾਣੇ ਜਾਂਦੇ ਨੇ। ਇਹ ਲੋਕ ਜਿਹੜੇ ਆ ਕਿਸਾਨ ਸਾਡੇ ਲਈ ਅਨਾਜ ਉਗਾਉਂਦੇ ਨੇ ਤੇ ਸਾਨੂੰ ਕਈ ਸੌ ਸਾਲਾਂ ਤੋਂ ਜਿਹੜਾ ਅਨਾਜ ਵੰਡਦੇ ਆਉਂਦੇ ਨੇ। ਅੱਜ ਅਜਿਹੇ ਹਾਲਾਤ ਬਣੇ ਹੋਏ ਨੇ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਜਿਹੜੀ ਉਹ ਕਾਫੀ ਬੁਰੀ ਹੈ ਤੇ ਪੰਜਾਬ ਪੂਰੀ ਤਰ੍ਹਾਂ ਨਾਲ ਤਬਾਹ ਹੋ ਚੁੱਕਿਆ। ਜਦੋਂ ਕਿਸਾਨ ਸਾਡੇ ਲਈ ਇੰਨਾ ਕੁਝ ਕਰਦੇ ਨੇ ਤਾਂ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਪੰਜਾਬ ਦੀ ਮਦਦ ਕਰੀਏ। ਤੇ ਸਲਮਾਨ ਖਾਨ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਲੋਕ ਪੰਜਾਬ ਦੇ ਇਸ ਮੁਸ਼ਕਲ ਘੜੀ ਦੇ ਵਿੱਚ ਪੰਜਾਬੀ ਜਿਹੜੇ ਆ ਪੰਜਾਬ ਦੀ ਮਦਦ ਕਰ ਰਹੇ ਨੇ, ਉਹਨਾਂ ਦੀ ਵੀ ਜਿਹੜੀ ਆ ਸਲਮਾਨ ਖਾਨ ਦੇ ਵੱਲੋਂ ਤਾਰੀਫ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਜਿਹੜੀ ਹੈ ਤਬਾਹੀ ਮਚੀ ਹੋਈ ਹੈ। ਕਈ ਪਿੰਡ ਜਿਹੜੇ ਆ ਪਾਣੀ ਦੇ ਨਾਲ ਤਬਾਹ ਹੋ ਗਏ ਨੇ, ਲੋਕ ਘਰੋਂ ਬੇਘਰ ਹੋ ਗਏ ਨੇ। ਤਾਂ ਇਸ ਨੂੰ ਦੇਖਦਿਆਂ ਹੋਇਆਂ ਜਿਹੜਾ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਵੱਲੋਂ ਪੰਜਾਬ ਦੇ ਪ੍ਰਤੀ ਡੂੰਘੀ ਜਿਹੜੀ ਆ ਉਹ ਚਿੰਤਾ ਪ੍ਰਗਟਾਈ ਗਈ ਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਕਿਸਾਨ ਜਿਹੜੇ ਨੇ ਉਹ ਲੋਕਾਂ ਨੂੰ ਜਿਹੜਾ ਅਨਾਜ ਦਿੰਦੇ ਨੇ, ਲੋਕਾਂ ਨੂੰ ਖਾਣ ਦੇ ਲਈ ਅਨਾਜ ਉਗਾਉਂਦੇ ਨੇ, ਪਰ ਅੱਜ ਉਹਨਾਂ ਦੇ ਅਜਿਹੇ ਹਾਲਾਤ ਨੇ ਕਿ ਉਹਨਾਂ ਦੇ ਕੋਲ ਆਪ ਖਾਣ ਦੇ ਲਈ ਕੁਝ ਵੀ ਨਹੀਂ ਹੈ ਤੇ ਉਹਨਾਂ ਦੀ ਹਾਲਤ ਕਾਫੀ ਬੁਰੀ ਹੈ। ਤਾਂ ਸਲਮਾਨ ਖਾਨ ਨੇ ਬਿੱਗ ਬੌਸ ਸ਼ੋਅ ਦੇ ਦੌਰਾਨ ਪੰਜਾਬ ਦੇ ਲਈ ਇਹ ਡੂੰਘੀ ਜਿਹੜੀ ਹੈ ਉਹ ਚਿੰਤਾ ਪ੍ਰਗਟਾਈ ਹੈ।